ਅੰਮ੍ਰਿਤਸਰ ਦੇ ਵਿੱਚ ਉਹ ਕਿੱਥੇ ਗਈਆਂ ਜਥੇਬੰਦੀਆਂ ਜਿਹੜੇ ਡਾਂਗਾਂ ਗੱਲ-ਗੱਲ ਤੇ ਡਾਂਗਾਂ ਕੱਢ ਲੈਂਦੇ ਆ? ਆ ਪਿੱਛੇ ਜੇ ਹੁਣ ਹਿਮਾਚਲ ਵਾਲਿਆਂ ਨੂੰ ਲਲਕਾਰਨ ਡੇ ਸੀ, ਉਹ ਕਰਨਾ ਜੇ ਕਰਨਾ, ਇੱਥੇ ਆਪਣੀਆਂ ਸੇਵਾਵਾਂ ਨਿਭਾਉਣ, ਉਹ ਕਿੱਥੇ ਗਏ ਨੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਆਪਣਾ ਜਿਹੜੀ ਆ ਬੇਨਤੀ ਕਰਦੇ ਆ ਕਿ ਭਾਈ ਆਪਣੇ ਜ਼ਿੰਮੇਵਾਰੀਆਂ ਦਾ ਚੰਗੀ ਤਰ੍ਹਾਂ ਅਹਿਸਾਸ ਕਰਾਓ। ਇਸੇ ਤਰ੍ਹਾਂ ਹੀ ਜਗਦੀਸ਼ ਟੈਟਲਰ ਦੇ ਕਰੀ ਇੱਕ ਵੀਰ ਸੱਜਣ ਜਿਹੜਾ ਵਾ ਉਹ ਟੀ-ਸ਼ਰਟ ਪਾ ਕੇ ਚਲ ਗਿਆ ਸੀ। ਬਾਅਦ ਵਿੱਚ ਜੋ ਅਸੀਂ ਲੱਭ ਕੇ ਕੈਮਰੇ ਫੋਲਦੇ ਰਹਿਣਾ, ਵੀਡੀਓ ਕਿਹੜੇ ਰਸਤੇ ਆਇਆ, ਇਹ ਕਿੱਧਰੋਂ ਆਇਆ, ਕੀ ਗਿਆ, ਤੇ ਪਹਿਲਾਂ ਥੋੜੀ ਮੁਸਤੈਦੀ ਵਰਤਣ ਆਪਣੀ। ਵੀਰਿਓ, ਹੁਣੇ ਹੁਣੇ ਮੈਨੂੰ ਕਿਸੇ ਸੱਜਣ ਨੇ ਇੱਕ ਬੀਬੀ ਦੀਆਂ ਦੋ ਫੋਟੋਆਂ ਜਿਹੜੀਆਂ ਭੇਜੀਆਂ ਨੇ, ਜਿਹੜੀਆਂ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਯੋਗਾ ਕਰ ਰਹੀ ਹੈ। ਦੇਖ ਕੇ ਮਨ ਨੂੰ ਬੜਾ ਦੁੱਖ ਹੋਇਆ, ਬਹੁਤ ਹੀ ਮੰਦਭਾਗੀ ਘਟਨਾ ਇਹ ਕਿ ਬੇਸ਼ੱਕ ਉੱਥੇ ਭਾਵੇਂ ਜਗ੍ਹਾ ਜਗ੍ਹਾ ਤੇ ਲਿਖ ਕੇ ਵੀ ਲਾਇਆ ਗਿਆ ਹੈ, ਪਰ ਫਿਰ ਵੀ ਇਹ ਲੋਕ ਜਿਹੜੇ ਆ ਪਤਾ ਨਹੀਂ ਇੱਦਾਂ ਦੀਆਂ ਬੇਹੂਦਗੀ ਹਰਕਤਾਂ ਕਿਉਂ ਕਰਦੇ ਆ। ਬਾਰ-ਬਾਰ ਦਰਬਾਰ ਸਾਹਿਬ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਇਹਨਾਂ ਕੰਮਾਂ ਦੇ ਵਿੱਚ? ਕਿਤੇ ਨਾ ਕਿਤੇ ਇਹ ਗੰਭੀਰਤਾ ਨਾਲ ਸੋਚਣ ਵਾਲੀ ਗੱਲ ਆ। ਉਹਦੇ ਨਾਲ ਦੇ ਨਾਲ ਦੋ ਸਵਾਲ ਮੈਂ ਹੋਰ ਖੜੇ ਕਰਦਾ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਉਹ ਕਿੱਥੇ ਗਈਆਂ ਜਥੇਬੰਦੀਆਂ ਜਿਹੜੇ ਡਾਂਗਾਂ ਗੱਲ-ਗੱਲ ਤੇ ਡਾਂਗਾਂ ਕੱਢ ਲੈਂਦੇ ਆ? ਆ ਪਿੱਛੇ ਜੇ ਹੁਣ ਹਿਮਾਚਲ ਵਾਲਿਆਂ ਨੂੰ ਲਲਕਾਰਨ ਡੇ ਸੀ, ਉਹ ਕਰਨਾ ਜੇ ਕਰਨਾ, ਇੱਥੇ ਆਪਣੀਆਂ ਸੇਵਾਵਾਂ ਨਿਭਾਉਣ, ਉਹ ਕਿੱਥੇ ਗਏ ਨੇ? ਦੂਜਾ ਸਵਾਲ, ਮੈਂ ਖੁਦ ਮੌਜੂਦਾ ਗਵਾਹ ਵਾਂ ਵੀ ਕਿਸੇ ਵੇਲੇ ਆਪਾਂ ਪਰਿਵਾਰ ਦੇ ਨਾਲ ਚੱਲ ਜਾਈਏ ਤੇ ਕਿਤੇ ਫੈਮਿਲੀ ਫੋਟੋ ਨਾਲ ਵੀ ਕਰਾਉਣ ਦਾ ਕਿਤੇ ਯਤਨ ਕਰੀਏ ਤੇ ਕਿਸੇ ਵੇਲੇ ਇੱਕ ਦੋ ਵਾਰੀ ਸਾਨੂੰ ਸੇਵਾਦਾਰ ਨੇ ਟੋਕਿਆ, ਪਰ ਇਹਨਾਂ ਇਹੋ ਜਿਹੀ ਹਰਕਤਾਂ ਕਰਦੇ ਉਦੋਂ ਸੇਵਾਦਾਰ ਮੈਨੂੰ ਨਹੀਂ ਪਤਾ ਵੀ ਉਹ ਕਿਹੜੀ ਖੁੱਡ 'ਚ ਵੜੇ ਹੁੰਦੇ ਆ ਕਿ ਜਾਂ ਕੋਈ ਹੋਰ ਕਾਰਨ ਹੋ ਸਕਦਾ। ਇਹ ਬੜੇ ਸਵਾਲ ਆ। ਸੋ ਇਹ ਬਾਹਰ ਦੀਆਂ ਗੱਲਾਂ, ਪਰ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨਹੀਂ ਕਦੇ ਹੋਣੀ ਚਾਹੀਦੀਆਂ, ਠੀਕ ਹੈ ਜੀ, ਔਰ ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ ਪੂਰਨ ਤੌਰ ਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਆਪਣਾ ਜਿਹੜੀ ਆ ਬੇਨਤੀ ਕਰਦੇ ਆ ਕਿ ਭਾਈ ਆਪਣੇ ਜ਼ਿੰਮੇਵਾਰੀਆਂ ਦਾ ਚੰਗੀ ਤਰ੍ਹਾਂ ਅਹਿਸਾਸ ਕਰਾਓ। ਇਹਦੇ ਨਾਲ ਇਹ ਜਿਹੜਾ ਸਾਡਾ ਪਵਿੱਤਰ ਸਥਾਨ ਆ, ਉਹਦੀ ਕਿਤੇ ਨਾ ਕਿਤੇ ਮਰਿਆਦਾ ਨੂੰ ਢਾਹ ਲੱਗਦੀ ਹੈ। ਅਸੀਂ ਇਕੱਲੇ ਇਕੱਲੇ ਤੇ ਬੰਦਾ ਇਕੱਲਾ ਇਕੱਲਾ ਤੇ ਨਹੀਂ ਲਾ ਸਕਦੇ, ਪਰ ਅਸੀਂ ਜਦੋਂ ਸਾਨੂੰ ਆਮ ਜਦੋਂ ਆਮ ਬੰਦਾ ਵਾ ਉਹ ਵੇਖਣ ਦੇ ਵੈਸੇ ਤਾਂ ਬਰਛੇ ਲੈ ਕੇ ਤੁਰੇ ਰਹਿੰਦੇ ਨੇ, ਕੋਈ ਨਾ ਕੋਈ ਸੇਵਾਦਾਰ ਡਿਊਟੀ ਲੱਗੀ ਹੁੰਦੀ ਹੈ, ਪਰ ਇਹੋ ਜਿਹੇ ਜਦੋਂ ਹੁੰਦੀਆਂ ਨੇ ਘਟਨਾਵਾਂ ਉਦੋਂ ਕਿੱਥੇ ਹੁੰਦੇ ਨੇ? ਇਸੇ ਤਰ੍ਹਾਂ ਹੀ ਜਗਦੀਸ਼ ਟੈਟਲਰ ਦੇ ਕਰੀ ਇੱਕ ਵੀਰ ਸੱਜਣ ਜਿਹੜਾ ਵਾ ਉਹ ਟੀ-ਸ਼ਰਟ ਪਾ ਕੇ ਚਲ ਗਿਆ ਸੀ। ਬਾਅਦ ਵਿੱਚ ਜੋ ਅਸੀਂ ਲੱਭ ਕੇ ਕੈਮਰੇ ਫੋਲਦੇ ਰਹਿਣਾ, ਵੀਡੀਓ ਕਿਹੜੇ ਰਸਤੇ ਆਇਆ, ਇਹ ਕਿੱਧਰੋਂ ਆਇਆ, ਕੀ ਗਿਆ, ਤੇ ਪਹਿਲਾਂ ਥੋੜੀ ਮੁਸਤੈਦੀ ਵਰਤਣ ਆਪਣੀ, ਜ਼ਿੰਮੇਵਾਰੀ ਦਾ ਅਹਿਸਾਸ ਕਰੋ। ਤੇ ਭਾਈ ਸਾਹਿਬ ਜੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ ਵੀ ਜਿੰਨਾ ਰਸੰਗ ਪਾੜਦੇ ਨੇ ਆ, ਮਤਲਬ ਆ ਅੰਮ੍ਰਿਤਸਰ ਦੇ ਵਿੱਚ ਆ ਡਾਂਗਾਂ ਫੜ ਕੇ ਆਪਣੇ ਆਪ ਨੂੰ ਅਖਵਾਉਂਦੇ ਤੇ ਪੰਥ ਦੇ ਵਾਲੀ ਹੈ, ਨਾਂ ਵੀ ਉੱਦਾਂ ਦੇ ਰੱਖੇ ਆ, ਹੂੰ ਪਰ ਅਕਲ ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਇਹ ਵੀ ਕਮ ਸੇ ਕਮ ਥੋੜਾ ਬਹੁਤਾ ਕਦੇ ਜਾ ਕੇ ਕਿਤੇ ਗੁਰੂ ਘਰ ਦੇ ਵਿੱਚ ਹੀ ਜਾ ਕੇ ਕਿਤੇ ਮਤਲਬ ਜਿਹੜਾ ਉਹ ਸੇਵਾਵਾਂ ਕਰ ਲਿਆ ਕਰੀਏ।
ਜਾਂ ਕੋਈ ਨਾ ਕੋਈ ਇੱਦਾਂ ਦਾ ਬ- ਬਣਾ ਦੇ ਲੋਕਲ ਲੈਵਲ ਦੀ ਵੀ ਕੋਈ ਵੀ ਅਸੀਂ ਜਿਹੜਾ ਵਾ ਉੱਥੇ ਕੋਈ ਐਜ ਏ ਸੇਵਾਦਾਰ ਅਸੀਂ ਵੀ ਕਿਤੇ ਕੋਈ ਜ਼ਿੰਮੇਵਾਰੀ ਲਾ ਲਈਏ। ਚਲੋ ਸਾਡੀਆਂ ਤੇ ਮਜਬੂਰੀਆਂ ਵੀ ਅਸੀਂ ਹੁਣ ਬਾਹਰ ਆ ਭਾਈ, ਹਨਾ? ਪਰ ਜਾਂ ਕੋਈ ਗਰੀਬ ਗਲਤੀ ਕਰੇ ਤਾਂ ਫਿਰ ਮਤਲਬ ਡਾਂਗਾ ਲੈ ਕੇ ਆਉਣਾ ਵਾ। ਹਾਂ, ਜਦੋਂ ਕੋਈ ਅਮੀਰ ਗਲਤੀ ਕਰਦਾ ਫਿਰ ਨਹੀਂ। ਹੁਣ ਤੇ ਮੇਰੇ ਖਿਆਲ ਨਾਲ ਕਿਤੇ ਸੰਘ ਵੀ ਨਹੀਂ ਖੁੱਲ੍ਹਿਆ ਹੋਣਾ। ਚਲੋ, ਇਸ ਮੁੱਦੇ ਤੇ ਮੈਂ ਅ, ਮਤਲਬ ਇਹਨੂੰ ਕੋਈ ਹੋਰ ਰੰਗਤ ਨਹੀਂ ਦੇਣਾ ਚਾਹੁੰਦਾ, ਪਰ ਮੁੱਕਦੀ ਗੱਲ ਇਹ ਹੈ ਕਿ ਐਸਜੀਪੀਸੀ ਜਿਹੜਾ ਨਾ ਆਪਣਾ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਸਮਝੇ ਭਾਈ, ਠੀਕ ਹੈ? ਤੇ ਆਪਣੀ ਮੁਸਤੈਦੀ ਦੇ ਨਾਲ ਜੇ ਤੁਹਾਨੂੰ ਲੱਗਦਾ ਕਿਤੇ ਤੇ ਹੋਰ ਵੀ ਆਪਣੀ ਜਿਹੜੀ ਸਿਕਿਉਰਿਟੀ ਵਧਾਉਣੀ ਹੈ ਤੇ ਵਧਾ ਸਕਦੇ ਹੋ ਤੁਸੀਂ, ਪਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਬਾਰ-ਬਾਰ ਸਾਹਮਣੇ ਆਉਂਦੀਆਂ, ਚਿੰਤਾ ਦਾ ਵਿਸ਼ਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।